ਕਰਦੇ ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹੋਰ ਠੀਕ ਆ? ਵਧੀਆ। ਹੋਰ ਕੀ ਕਰੀ ਜਾਂਦੀ ਸੀ?
ਦੇਖੋ, ਇਹ ਸੋਨੂ ਕੌਰ ਆਪਣੀ ਕਿੱਥੇ ਬੈਠੀ ਹੈ। ਇਹ ਹੁੰਦੀ ਹੈ ਆਸ਼ਕੀ।
ਕੀ ਪਤਾ ਵੀ ਨਹੀਂ ਹੈਲਪ ਕਰਨੀ ਪੈ ਸਕਦੀ ਆ।
ਇਹਨਾਂ ਨੂੰ ਕੋਈ ਹੋਰ ਕੰਮ ਹੀ ਨਹੀਂ ਬਲੌਗ ਬਣਾਉਣ ਤੋਂ ਇਲਾਵਾ।
What's up my gang? Welcome to hood. Pune chirip kara level one dude. Mego gang.
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਆ ਗਿਆ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਾਲੋ ਦੀ ਭੈਣ ਦੀ, ਸਿਸਟਰ ਦੀ ਗੱਲਬਾਤ ਕਰਾਂਗੇ। ਗਾਲ ਥੋੜੀ ਕੱਢੀ ਹੈ ਯਾਰ। ਇਹਦੀ ਭੈਣ ਦੀ ਆਪਾਂ ਗੱਲਬਾਤ ਕਰਾਂਗੇ। ਇਹਦੀ ਭੈਣ ਵੀ ਤੁਹਾਨੂੰ ਪਤਾ ਜਿਵੇਂ ਵਲੌਗ ਬਣਾਉਣ ਲੱਗੀ ਹੈ ਤਾਂ ਗੱਲਬਾਤ ਕਰਨੀ ਬਣਦੀ ਹੈ। ਹੁਣ ਆਓ, ਵਿਆਹ ਦੀਆਂ ਤਿਆਰੀਆਂ ਘਰਾਂ ਦੇ ਵਿੱਚ ਸ਼ੁਰੂ ਹੋ ਚੁੱਕੀਆਂ ਨੇ ਤੇ ਦੇਖਦੇ ਹਾਂ ਆਪਾਂ ਵਿਆਹ ਦੀ ਤਿਆਰੀਆਂ ਕਿਸ ਤਰੀਕੇ ਨਾਲ ਚੱਲ ਰਹੀਆਂ ਨੇ। ਆਓ, ਬਲੌਗ ਦਾ ਟਾਈਟਲ ਰੱਖਿਆ ਇਹਨਾਂ ਨੇ ਵਿਆਹ ਦੀਆਂ ਤਿਆਰੀਆਂ ਸ਼ੁਰੂ। ਸਤਿ ਸ਼੍ਰੀ ਅਕਾਲ ਗਾਇਸ, ਹੋਪ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਕਰੀਏ ਫਿਰ ਸ਼ੁਰੂ। ਨਵੀਂ ਆਈਟਮ ਲੈ ਕੇ ਆਇਆ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਹੋ ਜਿਹੀਆਂ ਰੰਗ ਬਰੰਗੀਆਂ ਆਈਟਮਾਂ ਆਪਾਂ ਰੋਜ਼ ਹੀ ਲੈ ਕੇ ਆਉਂਦੇ ਰਵਾਂਗੇ। ਮੈंने ਗੱਲ ਤਾਂ ਕੀਤੀ ਸੀ ਵੈਸੇ ਮੁਸ਼ਕੀ ਦੀ, ਬਟ ਮੁਸ਼ਕੀ ਥੋੜੀ ਜਿਹੀ ਜ਼ਿਆਦਾ ਮੁਸਕ ਮਾਰ ਰਹੀ ਸੀ। ਮੈਂ ਕਿਹਾ ਪਹਿਲਾਂ ਚੱਲ ਆਹ ਲੈ ਆਈਏ, ਕੀ ਕਹੀਏ ਇਹਨੂੰ ਹੁਣ, ਚਲੋ ਦੇਖਦੇ ਹਾਂ, ਆਓ ਫਿਰ।
ਸਤਿ ਸ਼੍ਰੀ ਅਕਾਲ ਫਰੈਂਡਸ, ਹੋਪ ਸੋ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ। ਤੇ ਅੱਜ ਅਸੀਂ ਆਏ ਹੋਏ ਸੀਗੇ ਵਿਆਹ ਵਾਲੇ ਘਰੇ ਤੇ ਇੱਥੇ ਥੋੜਾ ਜਿਹਾ ਕੰਮ ਚੱਲ ਰਿਹਾ, ਤੁਹਾਨੂੰ ਦਿਖਾਉਂਦੇ ਆ ਕੀ ਮਾਹੌਲ ਆ।
ਓ ਹੋ ਹੋ ਹੋ, ਐਵੇਂ ਨਾ ਕਹੋ ਤੁਸੀਂ ਵਿਆਹ ਵਾਲੇ ਘਰੇ ਹੋਏ ਸੀ, ਐਵੇਂ ਕਹੋ ਅੱਜ ਮੈਂ ਆਈ ਹੋਈ ਸੀ ਆਪਣੇ ਪੇਕੇ ਘਰ, ਦੂਜੇ ਦਿਨ ਤੁਰੀ ਰਹਿੰਦੀ ਹਾਂ। ਵੈਸੇ ਤਾਂ ਮੇਰਾ ਆਣਾ ਜਾਣਾ ਲੱਗਿਆ ਰਹਿੰਦਾ ਇੱਥੇ, ਅੱਜ ਮੈਂ ਸਪੈਸ਼ਲ ਆਈ ਹਾਂ, ਅੱਜ ਬਹਾਨਾ ਹੋ ਗਿਆ ਨਾ ਮੈਨੂੰ ਕੋਈ, ਅੱਜ ਵਿਆਹ ਹੈ ਸਾਡੇ ਤਾਂ ਤਾਂ ਕਰਕੇ ਆਈ ਹਾਂ। ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਬੂਟੇ ਲਾਏ ਜਾ ਰਹੇ ਨੇ, ਗੁਲਾਬ ਦੇ ਫੁੱਲ ਲਾਏ ਜਾ ਰਹੇ ਨੇ, ਤਾਂ ਤਾਂ ਕਰਕੇ ਆਉਣਾ ਪੈ ਗਿਆ। ਵੈਸੇ ਤਾਂ ਮੈਂ ਦੇਖੋ ਮੇਰਾ ਘਰ ਵਾਲਾ ਵੀ ਸੌ ਸਹੁਰੇ ਸਹੁਰੇ ਘਰ ਹੀ ਰਹਿੰਦਾ ਜ਼ਿਆਦਾਤਰ ਤਾਂ, ਠੀਕ ਹੈ। ਮੇਰਾ ਘਰ ਵਾਲਾ ਠੀਕ ਹੈ, ਉਹ ਘਰ ਜਵਾਈ ਬਣਿਆ ਹੋਇਆ ਅਸੀਂ ਬਣਾ ਕੇ ਰੱਖਿਆ ਹੋਇਆ ਉਰੇ, ਅਤੇ ਸੋਨੂੰ ਦਾ ਵੀ ਅਸੀਂ ਰੱਖ ਹੀ ਲੈਣਾ ਘਰ ਜਵਾਈ ਬਣਾ ਕੇ। ਹੋਰ ਇੱਕ ਭੈਣ ਆ, ਉਹਦਾ ਵੀ ਅਸੀਂ ਘਰ ਜਵਾਈ ਬਣਾ ਕੇ ਰੱਖ ਲੈਣਾ। ਸਾਡਾ ਸਰਦਾ ਨਹੀਂ ਹੈਗਾ, ਘਰ ਜਵਾਈ ਬਣਾਉਣੇ ਜ਼ਰੂਰੀ ਨੇ ਸਾਡੇ। ਆਓ ਛਿੱਤਰਾਂ ਦੀ ਪਰੇਡ ਕਰੀਏ ਇਹਨਾਂ ਨੂੰ, ਘਾਟ ਹੈ ਛਿੱਤਰਾਂ ਦੀ, ਛਿੱਤਰਾਂ ਦੀ ਘਾਟ ਹੈ ਇਹਨਾਂ ਨੂੰ।
ਦੇਖੋ ਇੱਧਰ ਕੰਮ ਚੱਲ ਰਿਹਾ।
ਤੇ ਉੱਧਰ ਕੰਮ ਕਰ ਚੱਲ ਰਿਹਾ, ਤੂੰ ਵੀ ਕੋਈ ਕੰਮ ਕਾਰ ਚੱਕ ਕਰ ਲੈ, ਚਾਹ ਬਣਾ ਲੈ, ਕੋਈ ਪਾਣੀ ਪੂਣੀ ਦੇ ਦੇ ਆਪਦੇ ਜਿਹੜੇ ਲੱਗੇ ਹੋਏ ਆ ਤੇਰੇ ਰਿਸ਼ਤੇਦਾਰ ਚਾਚੇ ਮਾਮੇ ਤਾਏ। ਤੂੰ ਕੀ ਕਰ ਰਹੀ ਹੈ ਲੰਡਰ, ਵਲੌਗ ਬਣਾਈ ਜਾਂਦੀ ਹੈ, ਹੈਂ? ਘਰ ਵਾਲੇ ਤੋਂ ਵੀ ਗਾਲਾਂ ਖਾਂਦੀ ਆ, ਦੁਨੀਆ ਤੋਂ ਵੀ ਤੁਸੀਂ ਗਾਲਾਂ ਖਾਣੀਆਂ ਹੀ ਖਾਣੀਆਂ ਨੇ। ਆਓ ਤੁਹਾਨੂੰ ਦਿਖਾਵਾਂ ਇਹਦਾ ਘਰ ਵਾਲਾ ਇਹਦੀ ਕਿੰਨੀ ਕੁ ਇੱਜ਼ਤ ਕਰਦਾ।
ਵਿਆਹ ਵਾਲੇ ਮੁੰਡੇ ਤੋਂ ਨਹੀਂ ਕੰਮ ਕਰਾਈਦਾ ਹੁੰਦਾ, ਆਪ ਕਰ ਲੋ।
ਤੈਨੂੰ ਹੋਰ ਕੋਈ
ਜੀ ਔਨ ਸਾਰੀ ਆਪਣੀ ਡਿਊਟੀ
ਆ ਗਿਆ, ਉੱਠ ਕੇ ਆ ਗਿਆ, ਉੱਠ ਕੇ ਆ ਗਿਆ। ਤੈਨੂੰ ਕਿਸੇ ਨੇ ਪੁੱਛਿਆ? ਤੈਨੂੰ ਹੋਰ ਕੋਈ ਕੰਮ ਨਹੀਂ ਹੈਗਾ ਬਲੌਗ ਬਣਾਉਣ ਤੋਂ ਬਿਨਾਂ? ਚੌਵੀ ਘੰਟੇ ਕੈਮਰਾ ਲੈ ਕੇ ਇੱਧਰ ਉੱਧਰ ਫਿਰਦੀ ਰਹੂਗੀ। ਨਾਲ ਦੀ ਨਾਲ ਕੱਟ ਲਾਤਾ। ਇਹਦਾ ਘਰ ਵਾਲੇ ਦੀ ਫੁੱਲ ਰੇਲ ਬਣਾਉਂਦਾ, ਤੁਸੀਂ ਸੁਣਿਆ ਕਰੋ ਧਿਆਨ ਨਾਲ ਇਹਦੇ। ਹੁਣ ਆਪਾਂ ਬਲੌਗ ਰੋਜ਼ ਲੈ ਕੇ ਆਇਆ ਕਰਾਂਗੇ। ਕੋਈ ਬੇਇੱਜ਼ਤੀ ਕਰਾਈ ਜਾਂਦੇ ਆ ਆਪਣੀ, ਦੱਸ ਗੱਲ ਨਾ ਬਾਤ ਕੋਈ। ਸਤਿ ਸ਼੍ਰੀ ਅਕਾਲ ਫਰੈਂਡਸ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਆਹ ਤੈਨੂੰ ਹੋਰ ਕੋਈ ਕੰਮ ਕਰ ਨਹੀਂ ਹੈਗਾ ਹੈ ਡੰਗਰ?
ਆਪਣੇ ਕਾਕੇ ਤੇ ਲਾਤੀ, ਆਪਾਂ ਤੈਨੂੰ ਹੀ ਸੰਭਾਲਣਾ ਅੱਜ ਤੇ ਕੰਮ ਕੋਈ ਕਰਨਾ ਨਹੀਂ, ਬਾਕੀ ਪਤਾ ਵੀ ਨਹੀਂ ਹੈਲਪ ਕਰਨੀ
ਅੱਛਾ, ਓਏ ਹੋਏ, ਮੂਤ ਦੀ ਝੱਗ ਵਾਂਗੂ ਠੰਡੀ ਜਿਹੀ ਹੋ ਕੇ ਬਹਿ ਗਈ। ਮੈਨੂੰ ਲੱਗਦਾ ਬਾਹਲਾ ਅੜਬ ਸੁਭਾਅ ਦਾ ਇਹਦਾ ਘਰ ਵਾਲਾ। ਠੰਡੀ ਕਰ ਗਿਆ ਨਾਲ ਦੀ ਨਾਲ ਵੀ ਬਹਿ ਜਾ ਚੁੱਪਚਾਪ। ਕੱਚੀ ਸੀ ਹੋ ਗਈ ਵਿਚਾਰੀ। ਚਲੋ
ਪੈ ਸਕਦੀ ਆ।
ਇਹਨਾਂ ਨੂੰ ਕੋਈ ਹੋਰ ਕੰਮ ਹੀ ਨਹੀਂ ਬਲੌਗ ਬਣਾਉਣ ਤੋਂ ਇਲਾਵਾ।
ਓਏ ਹੋਏ, ਹੂੰ ਉਹ ਲੈ ਪਿੱਛੋਂ ਇਹਦਾ ਘਰ ਵਾਲਾ ਗਾਲਾਂ ਕੱਢੀ ਜਾਂਦਾ, ਹੋਰ ਕੋਈ ਇਹਨੂੰ ਕੰਮ ਹੀ ਨਹੀਂ ਹੈਗਾ ਵਲੌਗ ਬਣਾਉਣ ਤੋਂ ਬਿਨਾਂ। ਪਤਾ ਨਹੀਂ ਹੈਗਾ ਵਲੌਗਰਾਂ ਦੀ ਫੈਮਿਲੀ 'ਚ ਨੇ। ਹੁਣ ਭੈਣ ਨੂੰ ਦੇਖ ਕੇ ਭੈਣ ਪ੍ਰਭਾਵਿਤ ਤਾਂ ਹੋ ਹੀ ਜਾਂਦੀ ਹੈ। ਹੁਣ ਖਰਬੂਜੇ ਨੂੰ ਦੇਖ ਕੇ ਜਦ ਖਰਬੂਜਾ ਰੰਗ ਬਦਲ ਸਕਦਾ ਤਾਂ ਇਹ ਤਾਂ ਫਿਰ ਵੀ ਭੈਣਾਂ ਨੇ, ਇੱਕੋ ਬਲੱਡ ਹੈ, ਸੇਮ ਬਲੱਡ, ਕੁਛ ਵੀ ਹੋ ਸਕਦਾ ਹੈ। ਤੁਹਾਨੂੰ ਇਹ ਤਾਂ ਪਹਿਲਾਂ ਦੇਖਣਾ ਚਾਹੀਦਾ ਸੀ। ਘਰੇ ਵੀ ਮੈਨੂੰ ਲੱਗਦਾ ਕੋਈ ਕੰਮਕਾਰ ਕਰਦੀ ਨਹੀਂ ਹੋਣੀ ਇਹ, ਘਰੇ ਵੀ ਗਾਲਾਂ ਹੀ ਖਾਂਦੀ ਹੈ। ਆਓ
ਇਹ ਦੇਖੋ ਸਾਡੇ ਗੁਲਾਬ ਦੇ ਫੁੱਲ।
ਹੂੰ
ਉਹ ਨਿਉ ਗੱਡੀ ਬੈਠਾ ਥੱਲੋਂ।
ਉਹ ਕੇਲੀ ਫਿਰ ਫਿੱਟ ਨਹੀਂ ਆਉਣੀ ਵਿੱਚ ਯਾਰ ਡੈਡੀ।
ਬਸ ਡੇਕ ਤਾਂ ਪੱਟਦੀ, ਹੁਣ ਜੜਾਂ ਵੀ ਰੱਖਣੀਆਂ ਪੱਟ ਕੇ,
ਆਪਾਂ ਐ ਕਰਾਂਗੇ ਨਿੱਕੇ, ਆ ਜਿਹੜੀ ਇੱਟ ਪਈ ਨਾ ਕੱਲ ਜਿੱਧਰ ਸੀਮੈਂਟ ਦਾ ਗੱਟਾ ਲਿਆਵਾਂਗੇ ਨਾ, ਐ ਕਿਆਰੀ ਬਣਾ ਦੇਣਾ, ਖਾਲੀ ਬਣਾ ਦਾਂਗੇ ਤੇ ਉਹ ਚ ਬੂਟੇ ਲਾ ਦਾਂਗੇ ਫੁੱਲਾਂ ਦੇ।
ਪੱਟਦੇ ਪੱਟਦੇ
ਮੰਜਾ ਪਾਸੇ ਕਰੋ।
ਖਲਾਰਾ ਬਾਹਲਾ ਹੀ ਜ਼ਿਆਦਾ ਪਿਆ ਪਿਆ ਹਨਾ।
ਜੇ ਕੋਈ ਉੱਤਰ ਕੇ ਵੀ ਆਊ ਕੰਧ ਤੋਂ ਤੇ ਵਿੱਚ ਨੂੰ ਡਿੱਗੂ ਕੰਡੇ ਦੇ।
ਥੱਕ ਗਏ ਸਾਰੇ ਜਣੇ ਬੈਠੇ ਆ,
ਲੈ ਜਿਹੜੀ ਪਾਈਪ ਲਾ ਸਿੱਧੀ ਕਰਕੇ ਮੜੇ ਉਹਨੂੰ ਪਾਣੀ ਪਾ।
ਕੰਮ ਕਰਾਉਣ ਵਾਸਤੇ ਸੱਦਿਆ ਅਗਲਿਆਂ ਨੇ।
ਤੈਨੂੰ ਬਲੌਗ।
ਤੁਸੀਂ ਸੁਣਿਆ ਜੋ ਮੈਂ ਸੁਣਿਆ? ਕੰਮ ਕਰਾਉਣ ਵਾਸਤੇ ਸੱਦਿਆ ਅਗਲੇ ਨੇ। ਅਗਲਾ ਵੀ ਅੱਗੋਂ ਐਨ ਪੂਰਾ ਠੋਕਵਾਂ ਜਵਾਬ ਦਿੰਦਾ, ਤੈਨੂੰ ਵਲੌਗ ਬਣਾਉਣ ਵਾਸਤੇ ਸੱਦਿਆ, ਤੈਨੂੰ ਵੀ ਕੰਮ ਬਣਾਉਣ ਵਾਸਤੇ ਸੱਦਿਆ, ਕੰਮ ਕਾਰ ਕਰ ਲੈ। ਘਰ ਵਾਲੇ ਘਰ ਖਲਾ ਵਿਆਹ ਵਾਲੇ ਘਰ ਖਲਾਰਾ ਨਹੀਂ ਹੋਊਗਾ, ਹੋਰ ਕੀ ਹੋਊਗਾ ਦੱਸ? ਖਲਾਰੇ ਤੋਂ ਬਿਨਾਂ ਹੋਰ ਤੈਨੂੰ ਉੱਥੇ ਗੁਲਾਬ ਦੇ ਪੱਤੀਆਂ ਵਿਛਾ ਦੇਣ ਵੀ ਤੇਰੇ ਵਾਸਤੇ, ਆਏ ਹਾਏ ਹਾਏ ਵੀ ਸਾਡੇ ਲਵੇ ਰੰਗ ਬਰੰਗੇ ਮਹਿਮਾਨ ਆਉਣ ਵਾਲੇ ਨੇ ਤੇ ਪਤਾ ਨਹੀਂ ਕਿਹੜੀ ਪ੍ਰਜਾਤੀ ਦੇ ਕੀਟਾਣੂ ਆਉਣ ਵਾਲੇ ਨੇ ਸਾਡੇ ਕੋਲੇ, ਤਾਂ ਫੁੱਲ ਵਿਛਾਓ ਇਹਨਾਂ ਵਾਸਤੇ। ਚਲੋ ਆਪਣੇ ਮਾਇਕੇ ਘਰ ਪਹੁੰਚ ਗਈ ਹੈ, ਤੜਕਾ ਲਾਉਣ ਲੱਗੀ ਹੋਈ ਹੈ, ਆਓ ਦੇਖੀਏ।
ਬੜੀਆਂ ਦਿਖਾਈ ਕਿਵੇਂ ਬਣਾਏਂਗੀ?
ਅੱਜ ਤੱਕ ਕਦੇ ਬੜੀਆਂ ਦੇਖੀਆਂ ਨਹੀਂ ਹੈਗੀਆਂ। ਹੂੰ
ਡੈਡੀ ਜਾਓਗੇ ਤੁਸੀਂ?
ਹੂੰ ਡੈਡੀ ਤਾਂ ਜਾਊਗਾ, ਪਹਿਲਾਂ ਡੈਡੀ ਨੂੰ ਜਰਦਾ ਮਲ ਲੈਣ ਦੋ, ਫਿਰ ਜਰਦੇ ਤੋਂ ਬਿਨਾਂ ਗੱਡੀ ਚੱਲਦੀ ਨਹੀਂ ਹੈਗੀ ਨਾ। ਐ ਚੱਲ ਹੁਣ ਠੀਕ ਹੈ ਕੰਮ, ਹੁਣ ਆਪਾਂ ਅੱਗੇ ਨੂੰ ਵਧਦੇ ਹਾਂ। ਚਲੋ ਭਾਈ ਚਲੋ। ਬੇਇੱਜ਼ਤੀ ਕਰਾਊ ਜਨਤਾ ਹੈ ਵੀ, ਬਸ ਬੇਇੱਜ਼ਤੀ ਕਰਾਣੀ ਕਰਾਣੀ ਐ ਨੇ। ਹੂੰ ਅੱਛਾ, ਉਹ ਵਲੋਗਰ ਸੁਧਰ ਜਾ, ਵਲੋਗਰ ਸੁਧਰ ਜਾ।
ਰੌਣਕਾਂ ਲੱਗੀਆਂ ਪਈਆਂ।
ਆਓ ਮਾੜਾ ਜਿਹਾ ਪੋਜ਼ ਕਰਕੇ ਵਲੋਗਰ ਦੀ ਆਪਾਂ ਕੁੱਤੇ ਖਾਣੀ ਦੇਖ ਲਈ ਕਮੈਂਟਾਂ ਦੇ ਵਿੱਚ। ਤੁਹਾਡੇ ਹਸਬੈਂਡ ਨੂੰ ਬੋਲਣ ਦੀ ਅਕਲ ਨਹੀਂ ਹੈਗੀ। ਸੋਨੂ ਦਾ ਹਸਬੈਂਡ ਦਾ ਬਹੁਤ ਵਧੀਆ ਨੇਚਰ ਹੈ। ਹੁਣ ਤੁਹਾਡੇ ਕਹਿਣ ਦਾ ਕੀ ਮਤਲਬ ਹੈ ਕਿ ਇਹ ਸੋਨੂ ਦੇ ਹਸਬੈਂਡ ਨਾਲ ਵਿਆਹ ਕਰਾ ਲੇ? ਓਹੋ, ਵੈਸੇ ਤਾਂ ਸਾਲੀ ਕਹਿੰਦੇ ਅੱਧੀ ਘਰ ਵਾਲੀ ਹੁੰਦੀ ਹੈ, ਇਹਨਾਂ ਦਾ ਪਤਾ ਵੀ ਨਹੀਂ ਇਹ ਪੂਰੀ ਬਣਾ ਲੈਣ। ਸਾਲਿਓ ਲੱਛਣ ਹੀ ਬਹੁਤ ਮਾੜੇ ਆ ਇਹਨਾਂ ਦੇ। ਕਿਉਂ ਆਪਣੀ ਫੈਮਿਲੀ ਦਾ ਜੂਸ ਕਢਾਈ ਜਾਂਦੀ ਹੈ, ਕਿਉਂ ਕਢਾਈ ਜਾਂਦੀ ਹੈ? ਮੈਂ ਵੀ ਉਹੀ ਪੁੱਛਣਾ ਚਾਹੁੰਦਾ, why why baby, why baby ਥੂ ਬੇਬੀ। ਓਹੋ, ਇਹਦੇ ਹਸਬੈਂਡ ਕੋਲ ਇੱਕੋ ਡਾਇਲੋਗ ਹੈ, ਵਲੌਗ ਬਣਾਉਣ ਤੋਂ ਬਿਨਾਂ ਤੈਨੂੰ ਹੋਰ ਕੋਈ ਕੰਮ ਨਹੀਂ ਹੈ। ਹੀ ਨਹੀਂ ਸਹੀ ਬੋਲਦਾ ਅਗਲਾ, ਹੈ ਹੀ ਨਹੀਂ ਇਹਨਾਂ ਨੂੰ ਕੰਮ। ਭੈਣ ਚ ਮੈਨੂੰ ਲੱਗਦਾ ਬਸ ਦੋ ਚਾਰ ਕੁ ਦਿਨ ਇਹਦਾ ਘਰ ਵਾਲਾ ਕੰਮ ਜਾਊਗਾ, ਉਦੋਂ ਮੁੜ ਕੇ ਇਹਨੇ ਵੀ ਬਿਠਾ ਲੈਣਾ ਵੀ ਬਹਿ ਜਾ ਆਪਾਂ ਵਲੌਗ ਬਣਾਵਾਂਗੇ। ਬਹੁਤ ਔਖਾ ਤੁਹਾਡਾ, ਬਿਨਾਂ ਗਲਤ ਬੋਲ ਰਿਹਾ ਥੋੜਾ ਘਰ ਵਾਲਾ ਗਲਤ ਬੋਲੀ ਜਾਂਦਾ। ਇਹ ਲੈ ਹੁਣ ਇਹ ਵੀ ਤਾਂ ਡੰਗਰ ਹੈ, ਇਹਨੂੰ ਕਿਉਂ ਨਹੀਂ ਤੁਸੀਂ ਗਾਲਾਂ ਕੱਢਦੇ? ਇਹਦੇ ਘਰ ਵਾਲੇ ਨੂੰ ਲੱਗੇ ਪਏ ਆ ਦੇਖ ਲੈ ਸਾਰੇ। ਹਾਏ ਕਿੰਨੀ ਬੇਇੱਜ਼ਤੀ ਕਰਾਉਂਦੀ ਹੈ ਕਾਲੋ ਦੀ ਭੈਣ, ਵੱਡੀ ਕਾਲੋ ਬੇਇੱਜ਼ਤੀ ਤਾਂ ਬਹੁਤ ਕਰਵਾਉਂਦੀ ਹੈ ਵੀਰ ਜੀ। ਚਲੋ ਆਓ ਫਿਰ ਦੇਖੀਏ ਕਾਲੋ ਕਿੱਥੇ ਗਈ ਅੱਜ, ਕਾਲੋ ਨਹੀਂ ਆਈ।
ਕੇਲੀ ਜਿਹੀ ਪੱਟ ਕੇ ਇੱਥੋਂ ਉੱਥੇ ਕਰਤੀ ਹੁਣ। ਉਹ ਬੰਦ ਕਰਾ ਪਾਣੀ, ਪਾਣੀ ਬੰਦ ਕਰ।
ਚਲੋ ਚਲੋ ਚਲੋ।
ਖਾ ਲਓ ਰੋਟੀਆਂ, ਰੋਟੀਆਂ ਸੋਹਣੀਆਂ ਲਾਉਂਦੀ ਹੈ ਸਾਡੀ ਕੁੜੀ।
ਹੂੰ ਲੈ ਓਹੋ, ਸਾਲੇ ਵਿੱਚ ਹੀ ਕੈਮਰਾ ਵੜ ਦਿੰਦੇ। ਇਹਨਾਂ ਬੰਦਿਆਂ ਨੇ ਵਲੋਗਰਾਂ ਦਾ ਨਾਂ ਸੀ, ਵਲੋਗ ਦਾ ਨਾਂ ਸੀ ਮਾਰ ਦਿੱਤਾ। ਹੁਣ ਜਦ ਇਹਨਾਂ ਘਟੀਆ ਵਲੋਗਰਾਂ ਨੂੰ ਦੇਖਦੇ ਹਾਂ ਆਪਾਂ ਨੂੰ ਪਤਾ ਲੱਗਦਾ ਵੀ ਜਿਹੜੇ ਵਲੋਗ ਹੈ ਨਾ ਉਹ ਬਹੁਤ ਗਲਤ ਹੋ ਸਕਦੇ ਆ। ਸਾਲਿਆਂ ਨੇ ਨਫ਼ਰਤ ਕਰਵਾ ਦਿੱਤੀ ਹੈ ਵਲੋਗ ਦੇ ਨਾਮ ਤੋਂ ਵੀ। ਸਾਲੇ ਵਿੱਚ ਹੀ ਵੜਦੇ ਹੋਰ ਹੀ ਕੋਈ ਵਲੋਗ ਕੀ ਹੁੰਦੇ ਸੀ ਕਿ ਇਹਨਾਂ ਨੇ ਕੀ ਬਣਾ ਕੇ ਰੱਖ ਦਿੱਤਾ ਹਨਾ ਸਾਲਿਆਂ ਨੇ। ਬਹੁਤ ਔਖਾ ਇਹਨਾਂ ਦਾ, ਭੈਣ ਚੋ ਬੁਰਾ ਹਾਲ ਹੈ। ਚਲੋ ਵਧੋ ਅੱਗੇ ਨੂੰ।
ਇਹਨੂੰ ਕੀ ਹੋ ਗਿਆ?
ਹੂੰ
ਕੰਮ ਕਰਨ ਵਾਸਤੇ ਸੱਦਿਆ ਇੱਥੇ, ਵਿਹਲੇ ਬੈਠਣ ਵਾਸਤੇ ਨਹੀਂ ਸੱਦਿਆ। ਮੌਜਾਂ ਲੱਤ ਤੇ ਲੱਤ ਧਰੀ ਬੈਠਾ। ਆਹ ਵੇਖ ਲਾ ਲੈ, ਹੋਰ ਕੋਈ ਸਵਾਰੀ ਨਹੀਂ ਮਿਲੀ, ਸਾਈਕਲ ਚੱਕੀ ਫਿਰਦਾ। ਮੰਜੇ 'ਚ ਮਾਰੇਗਾ ਇੱਧਰ ਸਮਾਨ ਪਹਿਲੇ ਖਿਲਰਿਆ ਪਿਆ, ਦੰਦ ਬਣਾ ਲਏ ਆਪਦੇ। ਓਏ ਸਿਕੰਦਰ, ਦੰਦ ਫੁੱਟ ਜਾਣਗੇ, ਫੁੱਟ ਜਾਣਗੇ। ਝੂਟਾ ਦਵਾ ਲਿਆ।
ਲੋਕੀ ਮੈਨੂੰ ਦੇਖ ਦੇਖ ਕੇ ਹੱਸੀ ਜਾਂਦੇ।
ਲੱਗ ਗਿਆ ਸੀ, ਹੁਣ ਰੋਟੀ ਮੈਂ ਬਣਾ ਰਹੀ ਹਾਂ। ਰੋਟੀ ਬਣਾਉਣੀ ਕਰਦੇ ਹਾਂ ਸਟਾਰਟ, ਫਿਰ ਬਣਾਵਾਂਗੇ ਆਪਾਂ ਆਲੂ ਮਟਰ ਦੀ
ਉਹ ਭੈਣ ਚੋਦ, ਕਿੱਡੇ ਲੋਕ ਗਿਰ ਗਏ ਆ ਹਨਾ, ਦੇਖ ਲਓ ਯਾਰ। ਮੈਂ ਕਹਿੰਦਾ ਬਹੁਤ ਬੁਰਾ ਹਾਲ ਹੋਇਆ ਪਿਆ ਲੋਕਾਂ ਦਾ ਯਾਰ। ਰੋਟੀ ਬਣਾਉਣ ਨੂੰ ਤੈਨੂੰ ਬਿਠਾਇਆ, ਤੂੰ ਰੋਟੀ ਬਣਾ ਲੈ। ਗਾਈਜ਼ ਮੈਂ ਰੋਟੀ ਬਣਾ ਰਹੀ ਹਾਂ ਗਾਈਜ਼, ਇਸ ਤੋਂ ਬਾਅਦ ਆਪਾਂ ਮਟਰ ਕੱਛੀ ਲਾਂਗੇ, ਫਿਰ ਮੈਂ ਪਹਿਲਾਂ ਰੋਟੀਆਂ ਬਣਾ ਲਾਂ ਗਾਈਜ਼। ਇਹ ਇਨਫੋਰਮੇਸ਼ਨ ਦੇਣੀ ਗਾਈਜ਼ ਬਹੁਤ ਜ਼ਿਆਦਾ ਜ਼ਰੂਰੀ ਸੀ ਗਾਈਜ਼, ਇਹ ਤੋਂ ਬਿਨਾਂ ਫਿਰ ਮੇਰਾ ਹੱਗਣਾ ਤੇ ਮੁੱਤਣਾ ਰੁਕ ਜਾਂਦਾ ਗਾਈਜ਼। ਮੇਰੇ ਇਨਫੋਰਮੇਸ਼ਨ ਜ਼ਰੂਰੀ ਹੈ ਗਾਈਜ਼, ਮੇਰੇ ਝਿਲਮਿਲ ਦਾ ਕੀੜਾ ਹੈ, ਫਿਰ ਉਹ ਝਿਲਮਿਲ ਦਾ ਕੀੜਾ ਮੈਨੂੰ ਤੰਗ ਕਰਦਾ ਰਹਿੰਦਾ ਗਾਈਜ਼। ਮੈਂ ਦੱਸਦਾ ਪਹਿਲਾਂ ਗਾਈਜ਼। ਯਾਰ ਕਿੰਨੀ ਕੁ ਤੁਸੀਂ ਬੇਇੱਜ਼ਤੀ ਕਰਵਾਉਣੀ ਆ ਲੋਕਾਂ ਤੋਂ ਯਾਰ, ਹਟ ਜੋ, ਹਟ ਜੋ ਡੰਗਰੋ, ਹਟ ਜੋ।
ਸਬਜ਼ੀ। ਦਿਖਾਉਂਦੇ ਹਾਂ ਤੁਹਾਨੂੰ ਅੱਗੇ।
ਹੂੰ
ਰੋਟੀ ਬਣ ਕੇ ਹੋ ਗਈ ਸੀ ਰੈਡੀ, ਆਪਾਂ ਹੁਣ ਬਣਾ ਰਹੇ ਹਾਂ ਆਲੂ ਮਟਰ ਦੀ ਸਬਜ਼ੀ।
ਅੱਛਾ ਅੱਛਾ ਹਾਂ
ਏਕਮ
ਹੂੰ ਬੇਇੱਜ਼ਤੀ ਕਰਵਾਉਣੀ ਆ ਤੂੰ, ਹੋਰ ਕੁਛ ਨਹੀਂ।
ਏਕੂ ਹੈਲੋ ਏਕੂ।
ਚਲੋ ਕਾਲੋ ਲਵੇ ਚੱਲੋ, ਕਾਲੋ ਚਲੋ ਚਲੋ ਚਲੋ, ਕਾਲੋ ਦੇਖ ਰਿਹਾ ਸੀ।
ਤਾਂ ਸੋਨੂ ਵੀ ਇੱਧਰ ਹੀ ਆ ਗਈ ਸੀਗੀ, ਉਹ ਗਈ ਹੋਈ ਸੀਗੀ ਮੇਕਅਪ ਸ਼ੂਟ ਤੇ, ਉਹ ਅੱਜ ਇੱਧਰ ਹੀ ਆ ਗਈ ਮਿਲਣ ਵਾਸਤੇ।
ਆਓ ਅੱਛਾ, ਓਏ ਹੋਏ ਹੋਏ,
ਤੇ ਕਿਵੇਂ ਆ ਸੋਨੂ? ਠੀਕ ਆ, ਸਤਿ ਸ਼੍ਰੀ ਅਕਾਲ। ਸਤਿ
ਊਂ ਤਾਂ ਇਹ ਭੈਣ ਚੋ ਲੜਦੇ ਰਹਿੰਦੇ ਨੇ, ਕੁੱਤਿਆਂ ਵਾਂਗੂ ਲੜਦੇ ਆ ਊਂ ਇਹ। ਵਲੌਗ ਬਣਾਉਣਾ ਹੈ ਨਾ, ਕਿਵੇਂ ਐ ਸੋਨੂੰ, ਕਿਵੇਂ ਐ ਤੂੰ? ਉਹੀ ਨਹੀਂ ਹੈਗੀ ਜਿਹੜੀ ਚਾਰ ਕੁ ਦਿਨ ਪਹਿਲਾਂ ਲੜ ਕੇ ਬਾਕੀ ਸੀ, ਘਰ ਛੱਡ ਕੇ ਬਾਗੀ ਸੀ, ਫਿਰ ਦੁਬਾਰਾ ਆ ਗਈ। ਕਿਵੇਂ ਆ ਸੋਨੂੰ, ਪਤਾ ਵੀ ਵਿਊ ਆਣਗੇ, ਕਿਵੇਂ ਐ? ਚਲੋ।
ਸ਼੍ਰੀ ਅਕਾਲ। ਹੋਰ ਠੀਕ ਆ?
ਵਧੀਆ।
ਹੂੰ ਗੂੰ ਖਾਈ ਜਾਂਦੀ ਸੀ, ਖਾਣਾ ਤੂੰ?
ਹੋਰ ਕੀ ਕਰੀ ਜਾਂਦੀ ਸੀ?
ਕੀ ਜਿਹੜਾ ਮਨਾ ਕੀਤਾ।
ਹੂੰ
ਹੂੰ ਦੱਸੀ ਨਾ, ਮੈਨੂੰ ਦਿੱਤਾ ਸੀ। ਮੈਨੂੰ ਸਲੇਟੀਆਂ ਖਾਣੀਆਂ ਬਹੁਤ ਪਸੰਦ
ਬਿਸਕੁਟ ਆ।
ਹੂੰ
ਆ, ਤੇ ਇਹ ਸਲੇਟੀਆਂ ਵਾਂਗੂ ਹੀ ਹੁੰਦੇ ਆ, ਇਹ ਮਿਲਦਾ ਹੁੰਦਾ ਘੁਮਿਆਰਾਂ ਕੋਲੋਂ ਹਨਾ, ਤੇ ਮਿੱਟੀ ਵਾਲੇ ਬਿਸਕੁਟ ਆ।
ਬਿਸਕੁਟ ਆ।
ਦੱਸੀ ਨਾ ਤੇਰੇ ਜੀਜੂ ਨੂੰ,
ਛੀ ਛੀ ਭੈਣ ਚੋ, ਮਿੱਟੀ ਖਾਈ ਜਾਂਦੇ ਐਡੀਆਂ ਵੱਡੀਆਂ ਹੋ ਕੇ ਯਾਰ। ਕਿਹੋ ਜਿਹੀਆਂ ਆਈਟਮਾਂ ਨੇ, ਮੈਂ ਤਾਂ ਇਹ ਪਹਿਲੀ ਵਾਰ ਦੇਖੀਆਂ ਨੇ ਯਾਰ। ਠੀਕ ਹੈ, ਮੁੰਡੇ ਕੁੜੀਆਂ ਦੇ ਵਿੱਚ ਅਸੀਂ ਵੀ ਰਹਿੰਦੇ ਹਾਂ, ਸਾਨੂੰ ਸਾਰਾ ਕੁਝ ਪਤਾ ਹੈ ਸਮਾਜ ਦੇ ਵਿੱਚ ਕੀ ਕੁਝ ਹੁੰਦਾ, ਇਹੋ ਜਿਹਾ ਕੁਝ ਤਾਂ ਨਹੀਂ ਹੁੰਦਾ ਸਾਲਾ। ਇਹ ਸਾਲੇ ਨਵੇਂ ਹੀ ਗ੍ਰਹਿ ਦੇ ਪ੍ਰਾਣੀ ਨੇ, ਕਿੱਥੋਂ ਉਤਰੇ ਹੋਏ ਆ ਇਹ? ਇਹ ਨਾ ਤਾਂ ਚੰਦ ਦੇ ਲੱਗਦੇ, ਇਹ ਮੈਨੂੰ ਲੱਗਦਾ ਜਿਹੜਾ ਆਪਣਾ ਲਾਸਟ ਗ੍ਰਹਿ ਹੈ ਉੱਥੋਂ ਦੇ ਹੀ ਨੇ ਇਹ। ਚਲੋ।
ਮੈਨੂੰ ਲੜਨਗੇ ਉਹ।
ਹੂੰ ਧਰਤੀ ਜਿੱਥੇ ਖਤਮ ਹੋ ਜਾਂਦੀ ਹੈ ਨਾ, ਉੱਧਰ ਦੇ ਪ੍ਰਾਣੀ ਨੇ ਇਹ।
ਕਿਵੇਂ ਰਿਹਾ ਫਿਰ ਅੱਜ ਦਾ, ਕਿਵੇਂ ਰਿਹਾ ਸ਼ੂਟ?
ਬੜਾ ਕਰ ਬੜਾ ਕਰ ਮੇਰੇ ਕੋਲ ਸੋਨਾ ਪਿਆ।
ਹੂੰ
ਚਲੋ ਜੀ, ਆਪਾਂ ਦੇਖਦੇ ਹਾਂ ਇਹਨਾਂ ਦੀਆਂ ਫੋਟੋਆਂ।
ਹੂੰ
ਨਜ਼ਰ ਲੱਗ ਜਾਣੀ ਸੀ ਅੱਜ ਮੈਨੂੰ।
ਓਏ ਹੋਏ ਹੋਏ ਹੋਏ।
ਦਿਖਾ ਤਾਂ ਸਹੀ।
ਹੂੰ ਨਜ਼ਰ ਨਜ਼ਰ ਤੈਨੂੰ ਲੱਗ ਜੂਗੀ, ਨਜ਼ਰ ਨੂੰ ਨਜ਼ਰ ਲੱਗ ਜੂਗੀ, ਤੈਨੂੰ ਥੋੜੀ ਨਜ਼ਰ ਲੱਗੂਗੀ।
ਤੂੰ ਕਹਿ ਕੇ ਆਇਆ ਸਾਡੇ
ਦੱਸ ਹੈ, ਨਜ਼ਰ ਤੇ ਤੋਂ ਸੌ ਮੀਲ ਦੂਰ ਰਹਿੰਦੀ ਹੋਣੀ ਵੀ ਨਾ ਭੈਣੇ ਮੈਂ ਇਹਦੇ ਘਰੇ ਨਹੀਂ ਜਾਣਾ, ਭੈਣੇ ਮੈਂ ਕਿਸੇ ਹੋਰ ਘਰੇ ਵਗ ਜੂਗੀ, ਇਹਦੇ ਘਰੇ ਨਹੀਂ ਆਣਾ ਮੈਂ, ਇਹ ਤਾਂ ਮੈਨੂੰ ਬੰਨ ਲੂ ਪਾਵੇ ਨਾਲ, ਨਾ ਇਹਦੇ ਘਰੇ ਨਹੀਂ ਜਾਣਾ ਮੈਂ। ਕੋਹਾਂ ਮੀਲੋਂ ਦੂਰ ਭੱਜਦੀ ਹੋਣੀ ਤੇਤੋਂ ਨਜ਼ਰ। ਹੂੰ ਨਜ਼ਰ ਲੱਗੂ ਤੈਨੂੰ।
ਕੋਲ ਇੰਨੇ ਸਾਰੇ।
ਚੱਲ
ਹੂੰ ਬਾਬਾ ਜ਼ਿਆਦਾ ਫੋਟੋਆਂ ਕਰ ਲਈਆਂ ਹੈ।
ਦਿਖਾ ਦੇ ਫੋਟੋ ਹੁਣ ਸੋਨੂ ਕੌਰ।
ਬੱਲੇ।
ਹੂੰ ਚੱਲ ਓਏ ਹੋਏ, ਦੇਖ ਲਈ ਅਸੀਂ ਅਸੀਂ ਬਲੌਗ ਦੇਖ ਲਿਆ ਪੂਰਾ।
ਹੂੰ ਦੇਖੋ ਜੀ, ਲੱਗ ਰਹੀ ਹੈ ਨਾ ਪਰੀਆਂ ਵਰਗੀ।
ਹਾਂ, ਆਏ ਹਾਏ, ਓਏ ਹੋਏ,
ਮੇਰੀ ਭੈਣ ਹੈ ਹੀ ਬਹੁਤ ਸੋਹਣੀ ਹੈ।
ਦੇਖ ਤੇ ਇੱਧਰ।
ਰੰਗ ਰੂਪ ਤੇ ਨਹੀਂ ਚਾਹੀਦਾ ਹੁੰਦਾ, ਬੰਦੇ ਦਾ ਨੇਚਰ ਦੇਖੀਦਾ ਹੁੰਦਾ।
ਅੱਛਾ, ਓਏ ਹੋਏ।
ਸਾਡੀ
ਅਸੀਂ ਅਸੀਂ ਨਾ ਕੀ ਅਸੀਂ ਨਾ ਤਾਂ ਰੰਗ ਰੂਪ ਤੋਂ ਕੁਛ ਲੈਣਾ, ਅਸੀਂ ਨਾ ਕੁਛ ਨੇਚਰ ਤੋਂ ਲੈਣਾ। ਜਿਹੜੇ ਤੁਸੀਂ ਘੁੱਸੀਆਂ ਭੋਰਦੇ ਹੋ ਸਾਨੂੰ ਉਹ ਤੋਂ ਮਤਲਬ ਹੈ ਸਾਰਾ ਕੁਛ। ਦੰਦ ਹੀ ਦੰਦ ਚਮਕਦੇ ਆ, ਦੇਖ ਲਓ। ਲਾਈਟ ਨਾ ਵਗ ਜੇ, ਧਿਆਨ ਰੱਖਿਓ ਮਾੜਾ ਜਿਹਾ।
ਕਿਊਟ ਜੀ ਕੁੜੀ ਬਹੁਤ ਜ਼ਿਆਦਾ ਵਧੀਆ ਸਿਆਣੀ।
ਲੈ ਵਾਲਾ ਮਿੱਠਾ ਕਾ ਮਾਰਦੇ ਕੱਕ ਦੇ ਹੈਲਪ ਮੈਂ ਹੀ ਕੀਤੀ ਅਜੇ ਤੱਕ।
ਹਾਂ
ਆ ਦੇ,
ਬਿਲਕੁਲ, ਜੇ ਤੇਰੇ ਕੋਲੇ ਸੋਨੂ ਨਾ ਹੁੰਦੀ ਤੇਰਾ ਚੈਨਲ ਨਾ ਚੱਲਦਾ। ਹੁਣ ਤੁਹਾਨੂੰ ਆਉਂਦੀਆਂ ਨੇ ਗੱਲਾਂ ਕਿ ਹਾਂ ਸਾਨੂੰ ਪੰਦਰਾਂ ਕੁ ਦਿਨ ਤਾਂ ਹੋਏ ਨੇ ਚੈਨਲ ਲਾਏ ਨੂੰ, ਭੈਣ ਚੋ ਸੱਤ ਹਜ਼ਾਰ ਸਾਡਾ ਸਬਸਕ੍ਰਾਈਬਰ ਵੀ ਹੋ ਗਿਆ, ਇੱਕ ਇੱਕ ਵੀਡੀਓ ਤੇ ਤੀਹ ਤੀਹ ਚਾਲੀ ਚਾਲੀ ਹਜ਼ਾਰ ਲੋਕ ਦੇਖ ਰਹੇ ਆ। ਮੈਂ ਕਹਿੰਦਾ ਕਿਹੜੇ ਲੋਕ ਆ ਯਾਰ ਜਿਹੜੇ ਡੰਗਰ ਇਹਨਾਂ ਨੂੰ ਦੇਖਦੇ ਆ ਯਾਰ, ਕੀ ਸਿੱਖਣ ਨੂੰ ਮਿਲਦਾ ਤੁਹਾਨੂੰ ਯਾਰ? ਤੁਸੀਂ ਕੋਈ ਸ਼ਰਮ ਕਰੋ ਯਾਰ। ਯਾਰ ਤੁਸੀਂ ਜਮੀਓ ਵਿਹਲੇ ਹੋ ਇਹ ਤੁਸੀਂ ਵੀ ਚੱਲ ਇਹਨੂੰ ਹੀ ਦੇਖਦੇ ਆ, ਹੋਰ ਨਹੀਂ ਮਿਲੀ ਤਾਂ ਕੋਈ ਗੱਲ ਨਹੀਂ, ਚਲੋ ਫਿਰ ਦੇਖ ਲਓ।
ਮਿੱਠੀਆਂ ਨਹੀਂ ਮਾਰਦੀ ਸੱਚੀ, ਨੈਣ ਨਕਸ਼ੇ ਤਾਂ ਸੋਹਣੇ ਐ।
ਆ ਦੇਖ, ਦੇਖੋ ਦੇਖੋ ਦੇਖੋ।
ਹੂੰ ਓਏ ਹੋਏ ਹੋਏ ਹੋਏ,
ਬੈਠਾ
ਆ ਜੀਜੂ ਕਿਵੇਂ ਸਿਲੰਡਰ ਤੇ ਬਿਠਾਇਆ ਹੋਇਆ ਉਹ ਹੀ ਨਾ ਕਿਤੇ ਨੀਚੋਂ ਅੱਗ ਲਾ ਦੇ। ਮੈਂ ਜੀਜੂ ਉੜਦਾ ਉੜਦਾ ਉਹਦੇ ਗ੍ਰਹਿ ਤੇ ਵਾਪਸ ਵਗ ਜੀ। ਜੀਜੂ ਬੜਾ ਤੁਸੀਂ ਬਿਠਾਇਆ।
ਲੀਕ ਹੁੰਦਾ ਹੈ, ਕੋਈ ਗੱਲ ਨਹੀਂ।
ਹੂੰ
ਸੀਜ਼ਨ ਲੱਗ
ਹੂੰ
ਪਾਣੀ ਪੀਣਾ?
ਉਹਨੂੰ ਗੋਲ ਗੱਪੇ ਖਾਣੇ ਤਾਂ ਆਇਆ।
ਯਾਰ ਵੈਸੇ ਹਨਾ ਦੇਖ ਲਓ, ਮੈਨੇ ਮੈਨੇ ਇੱਕ ਚੀਜ਼ ਦੇਖੀ ਹੈ ਯਾਰ, ਦੇਖੋ ਸਮਾਜ ਦੇ ਵਿੱਚ ਆਪਾਂ ਰਹਿੰਦੇ ਹਾਂ ਸਾਰੇ, ਆਪਾਂ ਨੂੰ ਪਤਾ ਸੁਸਾਇਟੀ ਦੇ ਵਿੱਚ ਕੀ ਹੈ, ਪ੍ਰਾਹੁਣਿਆਂ ਦੀ ਘਰੇ ਬਹੁਤ ਜ਼ਿਆਦਾ ਇੱਜ਼ਤ ਹੁੰਦੀ ਆ। ਇਹ ਗੱਲ ਤੁਸੀਂ ਵੀ ਸਾਰੇ ਜਾਣਦੇ ਹੋ ਹਨਾ ਵੀ ਪ੍ਰਾਹੁਣਿਆਂ ਦੀ ਇੱਜ਼ਤ ਹੁੰਦੀ ਆ। ਆਹਾ ਇਹ ਪਹਿਲੇ ਪ੍ਰਾਹੁਣੇ ਦੇਖਿਆ ਮੈਂ ਇਹਨਾਂ ਦੇ ਘਰੇ ਜਿੰਨੇ ਵੀ ਹੈਗੇ ਆ ਦੋ ਤਿੰਨ ਜਣੇ, ਸਾਲਿਆਂ ਦੀ ਕੋਈ ਇੱਜ਼ਤ ਹੀ ਨਹੀਂ ਹੈਗੀ ਇਹਨਾਂ ਦੀ। ਨਾ ਚੱਜ ਨਾਲ ਕੱਪੜੇ ਪਾ ਕੇ ਰਹਿੰਦੇ ਇਹ, ਨਾ ਇਹਨਾਂ ਨੂੰ ਬੋਲਣ ਦਾ ਤਰੀਕਾ, ਤੀਜੇ ਦਿਨ ਮੂੰਹ ਚੱਕ ਕੇ ਤੁਰ ਪੈਂਦੇ ਆ। ਸਾਲੇ ਸਹੁਰੇ ਘਰ ਜਵਾਈ ਕੁੱਤੇ ਹੀ ਆ ਇਹ। ਚੱਲ ਹੂੰ
ਆਪਾਂ ਲੱਗੀਆਂ ਜੀ ਗੋਲ ਗੱਪੇ ਖਾਣ।
ਪਾਣੀ ਹੋਰ ਲੈਣਾ?
ਅੱਛਾ ਫਿਰ ਖਾ ਲੈ, ਅਸੀਂ ਰੋਕਿਆ ਤੈਨੂੰ।
ਪਾਣੀ ਲੈ ਬੜਾ ਬੜਾ।
ਹੂੰ
ਹੂੰ
ਹਾਂਜੀ।
ਲਿਆਓ ਜੀ, ਮੈਨੂੰ ਮੈਨੂੰ ਭਰ ਕੇ ਦੇ ਦੇ ਦਹੀਂ ਗੁਰਪ੍ਰੀਤ।
ਹਾਂ ਅੱਛਾ ਚੱਲ ਚੱਲ ਚੱਲ, ਭਰ ਕੇ ਦੇ ਦੋ ਇਹਨੂੰ, ਖਵਾਓ ਇਹਨੂੰ ਭਰ ਕੇ, ਇਹਦੇ ਹੱਥ ਨਹੀਂ ਚੱਲਦੇ।
ਪਾਣੀ ਹੋਰ ਲੈਣਾ? ਕੋਈ ਨਾ ਲੈ ਲਾਂਗੇ ਜੇ ਲੋੜ ਹੋਈ ਤਾਂ।
ਹਾਂ ਓਏ ਹੋਏ ਹੋਏ ਹੋਏ, ਮੂੰਹ ਦੇਖ ਕਿਵੇਂ ਟੱਟਦੀ ਐ।
ਹੂੰ ਹਾਂਜੀ ਘੈਂਟ ਆ।
ਕੁਛ ਨਹੀਂ ਲਾਉਣਾ, ਤੇਲ ਹੈ ਨਹੀਂ ਤੇਲ।
ਅੱਛਾ, ਵਧੀਆ। ਹੂੰ, ਚੱਲ ਖਾ ਲੈ ਗੋਲ
ਤੇ ਲੈਣੀ।
ਦੇਖੋ ਇਹ ਸੋਨੂ ਕੌਰ ਆਪਣੀ ਕਿੱਥੇ ਬੈਠੀ ਹੈ।
ਗੱਪੇ। ਹੱਗਣ ਲੱਗੀ ਹੋਈ ਹੈ, ਕੀ ਲੱਗ ਰਹੀ ਹੈ?
ਇਹ ਹੁੰਦੀ ਹੈ ਆਸ਼ਕੀ।
ਓਏ ਵੈਸੇ ਇਹ ਤਾਂ ਇੱਕ ਦੂਜੇ ਦੇ ਰਾਜ ਖੋਲਦੇ ਆ ਯਾਰ, ਹੈ ਇਹ ਤਾਂ ਪੂਰੇ ਰਾਜ ਖੋਲਦੇ ਆ। ਇਹ ਭੈਣ ਨੂੰ ਸੋਨੂੰ ਕਿੱਥੇ ਬਹਿ ਕੇ ਆਸ਼ਕੀ ਕਰਨ ਲੱਗੀ ਹੋਈ ਹੈ? ਉਹ ਦਿਖ ਵੀ ਨਹੀਂ ਰਹੀ, ਲਾਲ ਸੂਟ ਹੀ ਚਮਕੀ ਜਾਂਦਾ। ਉਹ ਜਿਵੇਂ ਪਹਿਲਾਂ ਆਪਾਂ ਅ, ਕਹਾਵਤਾਂ ਨਹੀਂ ਸੁਣਦੇ ਹੁੰਦੇ ਸੀ ਆਪਦੇ ਦਾਦਿਆਂ ਤੋਂ, ਹਨਾ, ਕਹਾਣੀਆਂ ਸੁਣਦੇ ਹੁੰਦੇ ਸੀ, ਕਹਾਵਤਾਂ ਗਲਤ ਕਹਿ ਗਿਆ। ਜਦੋਂ ਆਪਾਂ ਸਕੂਲਾਂ 'ਚ ਪੜ੍ਹਦੇ ਹੁੰਦੇ ਸੀ ਉਦੋਂ ਕਹਿੰਦਾ ਆਪਣੇ ਦਾਦੇ ਸੁਣਾਉਂਦੇ ਹੁੰਦੇ ਸੀ ਵੀ ਯਾਰ ਅਸੀਂ ਪਿੰਡ 'ਚ ਜਾਂਦੇ ਹੁੰਦੇ ਸੀ, ਹੈ ਨਾ, ਰਾਤ ਨੂੰ ਲਾਲ ਜਿਹੇ ਕੱਪੜੇ ਪਾ ਕੇ ਛਨ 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 ਇੱਕ ਚੁੜੇਲ ਲੰਘਦੀ ਹੁੰਦੀ ਸੀ, ਹੈ ਨਾ, ਅਸੀਂ ਬਹੁਤ ਡਰਦੇ ਸੀ, ਇਕੱਲੇ ਕੱਪੜੇ ਕੱਪੜੇ ਹੀ ਚਮਕਦੇ ਸੀ ਉਹਦੇ। ਉਹ ਗੱਲਾਂ ਬਾਤਾਂ ਨੇ, ਆਸ਼ਕੀਆਂ ਚੱਲ ਰਹੀਆਂ ਨੇ। ਚਲੋ ਹੈਲੋ ਜਾਨੂ, ਹੈਲੋ ਜਾਨੂ, ਜਾਨੂ ਦੀਪ ਜੀ।
ਸੋਨੂ ਕੌਣ ਆ? ਰੁਪਿੰਦਰ?
ਨਹੀਂ ਨਹੀਂ, ਦੂਜੇ ਦੀਪ ਜੀ ਨੇ, ਨਵੇਂ ਦੀਪ ਜੀ ਨੇ। ਹਾਂ
ਮੁੰਡਾ ਤਾਂ ਵਾਲਾ ਹੀ ਖੁੱਬਿਆ ਪਿਆ।
ਹਾਂ, ਅੱਛਾ ਅੱਛਾ, ਓਏ ਹੋਏ, ਆਹ ਇਹ ਕੀ ਹੈ? ਇਹ ਐਟਮਾਂ ਹੀ ਸਾਰੀਆਂ ਇਕੱਠੀਆਂ ਹੋਈਆਂ ਨੇ ਨਾ ਯਾਰ ਇੱਕ ਛੱਤ ਦੇ ਥੱਲੇ। ਦੇਖੋ ਆਹ ਸਾਰੀਆਂ ਐਟਮਾਂ ਤੁਹਾਨੂੰ ਦਿਖਾਣਾ। ਕਾਲੋ ਦਾ ਸਾਰਾ ਪਰਿਵਾਰ ਹੋਇਆ ਇਕੱਠਾ। ਇਹਦਾ ਜੀਜਾ ਇਹਦੀ ਬੇਇੱਜ਼ਤੀ ਕਰਦਾ ਨਾ ਪੂਰੀ। ਚਲੋ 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 ਚਲੋ, ਹਾਂ ਆਹੋ,
ਲੜੀ ਜਾਂਦੇ। ਹਾਂ, ਤਿਆਰੀਆਂ ਸ਼ਿਆਰੀਆਂ ਸ਼ੁਰੂ ਹੋ ਗਈਆਂ ਵਿਆਹ ਦੀਆਂ ਤੇ ਅੱਜ ਆਪਾਂ ਸਫਾਈਆਂ ਕਰੀ ਜਾਂਦੇ ਸੀ ਤੇ ਅਸੀਂ ਆ ਚੁੱਕੇ ਸੀ ਵਿਆਹ ਵਾਲੇ ਘਰੇ।
ਅੱਛਾ,
ਤੇ ਮਿਲਦੇ ਆ ਨੈਕਸਟ ਵਲੌਗ 'ਚ। ਤਾਂ ਕਿੱਦਾਂ ਲੱਗਿਆ ਮੇਰਾ ਵਲੌਗ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ।
okay okay, thank you, thank you. ਸਤਿ ਸ਼੍ਰੀ ਅਕਾਲ guys, thank you guys, guys thank you. ਚਲੋ ਇਹਦੇ ਚੈਨਲ ਨੂੰ ਐਦਾਂ ਹੀ ਸਪੋਰਟ ਕਰਦੇ ਰਹੋ। ਇੱਜ਼ਤ ਕਰਵਾਉਣੀ ਹੈ ਇਹਨਾਂ ਨੇ, ਕੋਈ ਗੱਲ ਨਹੀਂ, ਆਪਾਂ ਇੱਜ਼ਤ ਇਹਨਾਂ ਦੀ ਰੱਜ ਕੇ ਕਰਾਂਗੇ। ਦੇਖੋ ਕਿੰਨੇ ਜਲੀਲ ਹੋਣ ਲੱਗ ਗਿਆ ਇਹ ਹੁਣੀ ਹੁਣੀ। ਠੀਕ ਹੈ ਜੀ, ਸਤਿ ਸ੍ਰੀ ਅਕਾਲ। ਜੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਨਵੀਆਂ ਨਵੀਆਂ ਵੀਡੀਓਜ਼ ਦੇਖਣ ਲਈ। ਸਤਿ ਸ੍ਰੀ ਅਕਾਲ।